ਹਾਂਜੀ ਸਰ, ਕੱਲ ਫਾਰਮ ਭਰਨ ਦੇ ਲਈ ਜਾਣਾ ਹੈ ਔਰ ਕੀ ਕੀ ਪਲਾਨ ਰਹੇਗਾ ਸਰ ਕੱਲ ਦਾ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡੇ ਥਿੰਕਿੰਗ ਚੈਨਲ ਦਾ ਬਹੁਤ ਧੰਨਵਾਦੀ ਹਾਂ, ਜਿਹੜਾ ਤੁਸੀਂ ਇੱਥੇ ਆ ਕੇ ਮੇਰੀ ਇੰਟਰਵਿਊ ਲੈਣ ਆਏ ਹੋ। ਮੈਂ ਆਪ ਨੂੰ ਜੀ ਆਇਆਂ ਕਹਿੰਦਾ ਹਾਂ। ਕੱਲ ਦਾ ਮੇਰਾ ਇਹ ਪ੍ਰੋਗਰਾਮ ਹੈ ਵੀ ਸਾਰੇ ਜ਼ਿਲ੍ਹੇ ਦੇ ਵਿੱਚੋਂ ਮੈਂ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਰਿਸ਼ਤੇਦਾਰ, ਸੱਜਣ, ਮਿੱਤਰ, ਭੈਣ ਭਰਾ 9 ਵਜੇ ਜਲਾਲਾਬਾਦ ਪਹੁੰਚਣ। 9 ਵਜੇ ਤੋਂ ਬਾਅਦ ਇੱਥੋਂ ਕਾਫਲਾ ਸ਼ੁਰੂ ਕੀਤਾ ਜਾਵੇਗਾ, ਜਿਹੜਾ 11 ਵਜੇ ਫਿਰੋਜ਼ਪੁਰ ਪਹੁੰਚੇਗਾ। ਰਸਤੇ ਦੇ ਵਿੱਚੋਂ ਕਾਫਲੇ ਦੇ ਵਿੱਚ ਗੱਡੀਆਂ ਰਲਣਗੀਆਂ ਸਾਰੀਆਂ। ਫਿਰੋਜ਼ਪੁਰ ਛਾਣੀ ਵਾਲੇ ਉੱਥੋਂ ਆਉਣਗੇ, ਅਬੋਹਰ, ਮਲੋਟ, ਫਾਜ਼ਿਲਕਾ, ਇਹ ਸਾਰੇ ਲੋਕ ਇੱਥੇ ਆ ਕੇ ਅਸੀਂ ਇਕੱਠੇ ਹੋ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਜਾ ਕੇ ਫਿਰੋਜ਼ਪੁਰ ਆਪਣੇ ਕਾਗਜ਼ ਭਰਾਂਗੇ।
ਸਰ, ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ ਵੋਟਾਂ ਦੇ ਲਈ ਸਰ?
ਜਨਤਾ ਨੂੰ ਇਹ ਅਪੀਲ ਕਰੂੰਗਾ, ਜੋ ਜਨਤਾ ਮੈਨੂੰ ਵੋਟ ਪਾਏਗੀ, ਮੈਂ ਵੋਟਰਾਂ ਨੂੰ ਇਹ ਅਪੀਲ ਕਰਾਂਗਾ, ਮੈਂ ਉਹਨਾਂ ਦੇ ਵੋਟ, ਉਹਨਾਂ ਦੀ ਉਮੀਦਾਂ ਤੇ ਖਰਾ ਉਤਰੂੰਗਾ ਔਰ ਉਹਨਾਂ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਪੂਰੀ ਬੁਲੰਦ ਕਰੂੰਗਾ। ਵੋਟਰਾਂ ਦਾ ਸਿਰ ਨੀਵਾਂ ਨਹੀਂ ਹੋਣ ਦਿਆਂਗਾ। ਉਹਨਾਂ ਦੀ ਆਵਾਜ਼ ਬੁਲੰਦੀਆਂ ਦੇ ਵਿੱਚ ਮੈਂ ਪਾਰਲੀਮੈਂਟ 'ਚ ਪਹੁੰਚਾਊਂਗਾ। ਜੋ ਉਹਨਾਂ ਦੀਆਂ ਮੰਗਾਂ ਨੇ, ਬਾਰਡਰ ਦੀਆਂ, ਜ਼ਮੀਨ ਪੱਕੀ ਦੀਆਂ, ਕਿਸਾਨਾਂ ਦੀ ਕਰਜ਼ੀ ਮਾਫੀ ਦੀਆਂ, ਐਮਐਸਪੀ ਦੀਆਂ ਤੇ ਨਾਲ ਜੋ ਬਾਰਡਰ ਖੋਲ੍ਹਣ ਦੀਆਂ, ਮੈਂ ਸਾਰੀਆਂ ਉੱਥੇ ਮੰਗਾਂ ਪਹੁੰਚਾਊਂਗਾ। ਕਾਫਲੇ ਦੇ ਵਿੱਚ ਗੱਡੀਆਂ ਰਲਣਗੀਆਂ ਸਾਰੀਆਂ। ਫਿਰੋਜ਼ਪੁਰ ਛਾਣੀ ਵਾਲੇ ਉੱਥੋਂ ਆਉਣਗੇ, ਅਬੋਹਰ, ਮਲੋਟ, ਫਾਜ਼ਿਲਕਾ, ਇਹ ਸਾਰੇ ਲੋਕ ਇੱਥੇ ਆ ਕੇ ਅਸੀਂ ਇਕੱਠੇ ਹੋ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਜਾ ਕੇ ਫਿਰੋਜ਼ਪੁਰ ਆਪਣੇ ਕਾਗਜ਼ ਭਰਾਂਗੇ।